ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਜੀ, ਜੋ ਨਗਰ ਗਹਿਲਾਂ ਦੀ ਸਾਰੇ ਮਹਿਰੇ ਸਿੱਖਾਂ ਵੱਲੋਂ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਰੇ ਮਹਿਰੇ ਸਿੱਖਾਂ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਜੋ ਕੱਲ੍ਹ ਤੋਂ ਲੈ ਕੇ, 9 ਤਰੀਕ ਤੋਂ ਲੈ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਨੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਗਹਿਲਾਂ ਦੇ ਵਿੱਚ। ਸੋ ਜਿਹੜੇ ਕਿ ਜੋ ਕਿ ਸਾਰੇ ਮਹਿਰੇ ਸਿੱਖਾਂ ਨੇ ਰਲ ਮਿਲ ਕੇ, ਸੋ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਲੈਂਦਿਆਂ ਹੋਇਆਂ ਅਤੇ ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਮੁੱਖ ਲੈਂਦਿਆਂ ਹੋਇਆਂ ਕੱਲ੍ਹ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਗੁਰਬਾਣੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਨੇ, ਜਿਹੜੇ ਕਿ ਕੱਲ੍ਹ ਨੂੰ ਭਾਈ 11 ਤਰੀਕ ਨੂੰ ਐਤਵਾਰ ਨੂੰ ਭੋਗ ਪਾਏ ਜਾਣਗੇ। ਇਹਦੇ ਵਿੱਚ ਸਾਰੇ ਨਗਰ ਨਿਵਾਸੀਆਂ ਦਾ ਬੜਾ ਵੱਡਾ ਸਹਿਯੋਗ ਮਿਲਿਆ ਗਾ। ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਇਹ ਸਮਾਗਮ ਕੀਤਾ ਜਾਂਦਾ ਗਾ ਅਤੇ ਕੱਲ੍ਹ ਨੂੰ ਭਾਈ ਗੁਰੂ ਕੇ ਲੰਗਰ ਟੁੱਟ ਵਰਤਣਗੇ, ਤਕਰੀਬਨ ਭੋਗ ਪਾਏ ਜਾਣਗੇ। 8:45 ਵਜੇ ਤੱਕ ਅਖੰਡ ਪਾਠ ਸਾਹਿਬ ਦੇ ਭੋਗ ਸ਼ੁਰੂ ਕਰਕੇ 9:30 ਵਜੇ ਤੱਕ ਅਖੰਡ ਪਾਠ ਸਾਹਿਬ ਦੀ ਭੋਗ ਦੀ ਸਮਾਪਤੀ, 9:30 ਤੋਂ ਲੈ ਕੇ 11:15 ਵਜੇ ਤੱਕ ਗੁਰਬਾਣੀ ਸੰਕੀਰਤਨ ਅਤੇ ਅਰਦਾਸ ਬੇਨਤੀ ਹੋਵੇਗੀ 11:15 ਵਜੇ। ਗੁਰੂ ਕੇ ਲੰਗਰ ਟੁੱਟ ਵਰਤਣਗੇ, ਗੁਰਬਾਣੀ ਸੰਕੀਰਤਨ ਹੋਵੇਗਾ। ਸਾਰੀਆਂ ਸੰਗਤਾਂ ਨਗਰ ਨਿਵਾਸੀਆਂ ਨੂੰ, ਮਾਈ ਭਾਈ ਨੂੰ ਬੇਨਤੀ ਹੈ ਭਾਈ, ਸੇਵਾਦਾਰਾਂ ਵੱਲੋਂ, ਪ੍ਰਬੰਧਕਾਂ ਵੱਲੋਂ ਸੱਦਾ ਪੱਤਰ ਸੰਗਤਾਂ ਨੂੰ, ਭੋਗ ਦੇ ਸਮੇਂ ਤੇ ਪਹੁੰਚ ਕੇ ਗੁਰਬਾਣੀ ਸੰਕੀਰਤਨ ਸੁਣ ਕੇ, ਵਿਚਾਰਾਂ ਸੁਣ ਕੇ ਲਾਹੇ ਪ੍ਰਾਪਤ ਕਰਨੇ ਆ ਜੀ। ਗੁਰੂ ਕੇ ਲੰਗਰ ਟੁੱਟ ਵਰਤ ਰਹੇ ਨੇ। ਹੁਣ ਵੀ ਭਾਈ ਚਾਹ ਦੇ ਲੰਗਰ, ਪਕੌੜੇ ਦੇ ਲੰਗਰ, ਪ੍ਰਸਾਦੇ ਲੰਗਰ ਚੱਲ ਰਿਹਾ ਹੈਗਾ, ਟੁੱਟ ਕੱਲ੍ਹ ਤੋਂ ਲੈ ਕੇ ਹੀ ਚੱਲ ਰਿਹਾ ਹੈਗਾ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਭਾਈ, ਸੱਦਾ ਪੱਤਰ ਹੈ ਜੀ ਪ੍ਰਬੰਧਕਾਂ ਵੱਲੋਂ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਵੱਲੋਂ ਅਤੇ ਸਾਰੀਆਂ ਸੰਗਤਾਂ ਵੱਲੋਂ, ਸਾਰੇ ਪ੍ਰਬੰਧਕਾਂ ਵੱਲੋਂ ਸੱਦਾ ਪੱਤਰ ਸਾਰੀ ਸੰਗਤਾਂ ਨੂੰ। ਸੋ ਗੁਰੂ ਘਰ ਵਿਖੇ ਕੱਲ੍ਹ ਨੂੰ ਭਾਈ 11 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਤੇ ਪਹੁੰਚਣਾ ਅਤੇ ਰੌਣਕ ਨੂੰ ਵਧਾਉਣਾ, ਗੁਰਬਾਣੀ ਸੰਕੀਰਤਨ ਸੁਣ ਕੇ ਲਾਹੇ ਪ੍ਰਾਪਤ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।